ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਜੋ ਗੁਰਦੁਆਰਾ ਸਾਹਿਬ ਆਪ ਦੇਖ ਰਹੇ ਹੋ, ਇਹ ਟਾਹਲੀਆਣਾ ਸਾਹਿਬ ਹੈ। ਅੱਜ ਅਸੀਂ ਗੁਰਦੁਆਰਾ ਟਾਹਲੀਆਣਾ ਸਾਹਿਬ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਾਂਗੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਤੋਂ ਮਾਛੀਵਾੜਾ, ਮਾਛੀਵਾੜਾ ਤੋਂ ਆਲਮਗੀਰ ਸਾਹਿਬ ਹੁੰਦੇ ਹੋਏ ਇਸ ਜਗ੍ਹਾ ਤੇ ਪਹੁੰਚੇ ਸਨ। ਇਸ ਜਗ੍ਹਾ ਤੇ ਪਹੁੰਚ ਕੇ ਰਾਏਕੋਟ ਦੇ ਘਣੇ ਜੰਗਲਾਂ ਵਿੱਚ ਸਥਿਤ ਇੱਕ ਝੌਂਪੜੀ ਦੇ ਕੰਢੇ ਟਾਹਲੀ ਦੇ ਦਰਖਤ ਹੇਠ 19 ਪੋਹ ਸੰਮਤ 1761 ਬਿਕਰਮੀ, ਜਨਵਰੀ 1705 ਈਸਵੀ ਨੂੰ ਅੰਮ੍ਰਿਤ ਵੇਲੇ ਆਸਣ ਲਾਇਆ ਸੀ ਅਤੇ ਇਸ ਪਾਵਨ ਧਰਤੀ ਨੂੰ ਸੁਭਾਗਾ ਕੀਤਾ ਸੀ। ਦਿਨ ਚੜ੍ਹੇ ਰਾਏ ਕੱਲੇ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਵਾਸਤੇ ਇੱਧਰ ਆ ਗਿਆ। ਗੁਰੂ ਜੀ ਨੇ ਦੇਖਿਆ ਕਿ ਇੱਕ ਚਰਵਾਹਾ ਮੱਝਾਂ ਚਾਰ ਰਿਹਾ ਹੈ, ਤਾਂ ਗੁਰੂ ਸਾਹਿਬ ਜੀ ਨੇ ਸਮੁੰਦਰ ਦੁੱਧ ਛਕਣ ਦੀ ਇੱਛਾ ਪ੍ਰਗਟ ਕੀਤੀ। ਨੂਰੇ ਨੂੰ ਕਿਹਾ, ਭਾਈ, ਅਸੀਂ ਦੁੱਧ ਛਕਣਾ ਚਾਹੁੰਦੇ ਹਾਂ। ਤਾਂ ਨੂਰੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੱਝਾਂ ਤਾਂ ਮੈਂ ਅੱਜ ਸਵੇਰੇ ਚੋ ਕੇ ਦੁੱਧ ਸ਼ਹਿਰ ਭੇਜ ਆਇਆ ਹਾਂ, ਜੇ ਕਹੋ ਤਾਂ ਮੈਂ ਘਰੋਂ ਦੁੱਧ ਲੈ ਕੇ ਆਉਂਦਾ ਹਾਂ। ਤਾਂ ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਇਸ ਦਾ ਦੁੱਧ ਚੋ ਲੈ। ਤਾਂ ਨੂਰੇ ਨੇ ਬੇਨਤੀ ਕੀਤੀ ਕਿ ਇਹ ਤਾਂ ਦੁੱਧ ਨਾ ਦੇਣ ਵਾਲੀ ਔਂਸਰ ਝੋਟੀ ਹੈ। ਮਹਾਰਾਜ ਜੀ ਨੇ ਫਰਮਾਇਆ ਕਿ ਵਾਹਿਗੁਰੂ ਦਾ ਨਾਮ ਲੈ ਕੇ ਝੋਟੀ ਨੂੰ ਥਾਪੜਾ ਦੇ ਕੇ ਚੋ ਲਵੋ। ਇਹ ਹੁਕਮ ਮੰਨ ਕੇ ਨੂਰਾ ਮਾਹੀ ਥਾਪੜਾ ਦੇ ਕੇ ਚੋਣ ਲਈ ਥੱਲੇ ਬੈਠ ਗਿਆ ਤੇ ਨੂਰੇ ਮਾਹੀ ਨੇ ਉਸ ਝੋਟੀ ਨੂੰ ਇੱਕ ਕਰੌਂਦੇ ਦੇ ਦਰਖਤ ਨਾਲ ਬੰਨ੍ਹ ਲਿਆ। ਸੋ ਔਂਸਰ ਝੋਟੀ ਦੁੱਧ ਉਤਰ ਆਈ। ਤਾਂ ਉਸ ਸਮੇਂ ਨੂਰੇ ਮਾਹੀ ਨੇ ਮਹਾਰਾਜ ਨੂੰ ਬੇਨਤੀ ਕੀਤੀ ਕਿ ਮਹਾਰਾਜ, ਮੇਰੇ ਕੋਲ ਚੋਣ ਵਾਸਤੇ ਕੋਈ ਬਰਤਨ ਨਹੀਂ ਹੈ। ਗੁਰੂ ਜੀ ਨੇ ਉਸ ਨੂੰ 288 ਛੇਕਾਂ ਵਾਲਾ ਬਰਤਨ ਗੰਗਾ ਸਾਗਰ ਦਿੱਤਾ ਹੈ, ਜੋ ਇੱਕ ਕੇਤਲੀ ਕੀ ਤਰ੍ਹਾਂ ਹੁੰਦਾ ਹੈ ਔਰ ਇੱਕ ਤਰਫ ਉਹਨੂੰ ਹੱਥੀ ਲੱਗੀ ਹੁੰਦੀ ਹੈ ਤੇ ਦੂਸਰੇ ਤਰਫ ਉਹਨੂੰ ਟੂਟੀ ਲੱਗੀ ਹੁੰਦੀ ਹੈ। ਤਾਂ ਉਸ ਵਿੱਚ ਦੁੱਧ ਚੋ ਲਿਆ ਤਾਂ ਇੱਕ ਬੂੰਦ ਵੀ ਦੁੱਧ ਨਹੀਂ ਡੁੱਲ੍ਹਿਆ।
ਇਹ ਸਾਰੀ ਗੱਲ ਨੂਰੇ ਮਾਹੀ ਨੇ ਆਪਣੇ ਮਾਲਕ ਨੂੰ ਦੱਸੀ। ਦੱਸ ਦਈਏ ਕਿ ਰਾਏ ਕੱਲਾ ਦੀ ਧੀ ਦਾ ਰਿਸ਼ਤਾ ਕੋਟਲਾ ਮਹਿੰਦ ਖਾਂ ਦੇ ਲੜਕੇ ਆਲਮ ਖਾਂ, ਜੋ ਬੀਬੀ ਮੁਮਤਾਜ਼ ਦਾ ਭਰਾ ਸੀ, ਨਾਲ ਹੋਇਆ ਹੋਇਆ ਸੀ। ਇਸ ਕਰਕੇ ਰਾਏ ਕੱਲਾ ਦਾ ਪਰਿਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਪਹਿਲਾਂ ਤੋਂ ਹੀ ਬਹੁਤ ਪਿਆਰ ਰੱਖਦਾ ਸੀ। ਰਾਏ ਕੱਲਾ ਉਸੇ ਵਕਤ ਸਤਿਗੁਰਾਂ ਜੀ ਦੇ ਚਰਨੀਂ ਆ ਲੱਗਾ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਕੋਈ ਸੇਵਾ ਦੱਸੋ। ਤਾਂ ਗੁਰੂ ਜੀ ਨੇ ਕਿਹਾ ਕਿ ਸਰਹੰਦ ਤੋਂ ਛੋਟੇ ਸਾਹਿਬਜ਼ਾਦੇ ਦੇ ਮਾਤਾ ਜੀ ਦੀ ਖਬਰ ਮੰਗਵਾਉਣੀ ਹੈ। ਤਾਂ ਰਾਏ ਕੱਲੇ ਨੇ ਨੂਰੇ ਨੂੰ ਇਹ ਕਾਰਜ ਕਰਕੇ ਛੇਤੀ ਵਾਪਸ ਮੁੜਨ ਲਈ ਕਿਹਾ, ਕਿਉਂਕਿ ਨੂਰੇ ਦੀ ਭੈਣ ਸਰਹੰਦ ਵਿਆਹੀ ਹੋਈ ਸੀ। ਨੂਰਾ ਹੁਕਮ ਮੰਨ ਕੇ ਉਸੇ ਵਕਤ ਸਰਹੰਦ ਪਹੁੰਚ ਜਾਂਦਾ ਹੈ। ਸਰਹੰਦ ਪਹੁੰਚ ਕੇ ਆਪਣੀ ਭੈਣ ਨੂਰਾਂ ਤੋਂ ਮਾਤਾ ਤੇ ਬੱਚਿਆਂ ਬਾਰੇ ਸਾਰੀ ਦੁੱਖਾਂ ਭਰੀ ਕਹਾਣੀ ਸੁਣਦਾ ਹੈ ਅਤੇ ਗੁਰੂ ਜੀ ਕੋਲ ਪਹੁੰਚ ਕੇ ਮਾਤਾ ਜੀ ਤੇ ਬੱਚਿਆਂ ਦੀ ਸ਼ਹਾਦਤ ਬਾਰੇ ਦੱਸਦਾ ਹੈ ਤੇ ਇਹ ਕਹਿੰਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਬੱਚਿਆਂ ਨੇ ਇਸਲਾਮ ਕਬੂਲ ਨਹੀਂ ਕੀਤਾ। ਕਚਹਿਰੀ ਵਿੱਚ ਵੀ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੀ ਬੁਲਾਈ ਹੈ। ਸੋ ਉਹਨਾਂ ਨੂੰ ਬਹੁਤ ਕਸ਼ਟ ਦੇ ਕੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਹੈ। ਤੋ ਇਹ ਸਾਰੀ ਕਹਾਣੀ ਗੁਰੂ ਸਾਹਿਬ ਜੀ ਨੇ ਨੂਰੇ ਦੇ ਮੂੰਹੋਂ ਸੁਣੀ ਤਾਂ ਗੁਰੂ ਜੀ ਇਸ ਥਾਂ ਤੇ ਕਾਹੀ ਦਾ ਬੂਟਾ ਪੁੱਟਦੇ ਹਨ ਤੇ ਕਿਹਾ, ਅੱਜ ਤੋਂ ਮੁਗਲ ਸਾਮਰਾਜ ਦੀ ਜੜ੍ਹ ਪੁੱਟੀ ਗਈ। ਇਹ ਜਿਸ ਜਗ੍ਹਾ ਤੋਂ ਗੁਰੂ ਜੀ ਨੇ ਕਾਹੀ ਦਾ ਬੂਟਾ ਪੁੱਟਿਆ ਸੀ, ਉਸ ਜਗ੍ਹਾ ਗੁਰਦੁਆਰਾ ਜੜ੍ਹ ਪੁੱਟੀ ਸਾਹਿਬ ਸੁਸ਼ੋਭਿਤ ਹੈ, ਜੋ ਆਪ ਦਰਸ਼ਨ ਕਰ ਰਹੇ ਹੋ। ਉਸੇ ਸਮੇਂ ਸਾਰੀ ਸੰਗਤ ਚੁੱਪ ਰਹੀ, ਪਰ ਰਾਏ ਕੱਲੇ ਨੇ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਤੇ ਰਹਿਮ ਕਰੋ, ਅਸੀਂ ਵੀ ਤੁਰਕ ਮੁਗਲ ਹਾਂ। ਤਾਂ ਗੁਰੂ ਜੀ ਨੇ ਕਿਹਾ, ਚੰਗਾ ਭਾਈ, ਤੁਸੀਂ ਸਾਡੀ ਸੇਵਾ ਕੀਤੀ ਹੈ, ਤੇਰਾ ਰਾਜ ਕਾਇਮ ਰਹੇਗਾ। ਤਾਂ ਗੁਰੂ ਜੀ ਨੇ ਰਾਏ ਕੱਲੇ ਨੂੰ ਤਲਵਾਰ, ਗੰਗਾ ਸਾਗਰ ਤੇ ਇੱਕ ਰੇਹਲ ਬਖਸ਼ਿਸ਼ ਕੀਤੀ ਤੇ ਫਰਮਾਇਆ ਕਿ ਜਦ ਤੱਕ ਇਹਨਾਂ ਸ਼ਸਤਰਾਂ ਦੀ ਸੇਵਾ ਕਰੋਗੇ, ਤਦ ਤੱਕ ਆਪ ਦਾ ਰਾਜ ਕਾਇਮ ਰਹੇਗਾ।
ਗੁਰੂ ਜੀ ਨੇ ਇਸ ਸਥਾਨ ਤੇ 3 ਦਿਨ 19, 20 ਤੇ 21 ਪੋਹ ਵਿਸ਼ਰਾਮ ਕੀਤਾ। ਇਸ ਸਥਾਨ ਤੇ ਅੱਜ ਕੱਲ੍ਹ ਗੁਰਦੁਆਰਾ ਟਾਹਲੀਆਣਾ ਸਾਹਿਬ ਸੁਸ਼ੋਭਿਤ ਹੈ। ਹਰ ਸਾਲ 19, 20 ਤੇ 21 ਪੋਹ ਨੂੰ ਬਹੁਤ ਭਾਰੀ ਜੋੜ ਮੇਲਾ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸੋ ਇਹ ਹੈ ਇਤਿਹਾਸ ਟਾਹਲੀਆਣਾ ਸਾਹਿਬ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।